Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਉਹ ਕਲਾਸ 9th ਦਾ ਜੋ ਕਿ ਸਾਇੰਸ ਦਾ ਹੌਲੀਡੇ ਹੋਮਵਰਕ ਹੈ, ਉਸ ਦੇ ਰਿਗਾਰਡਿੰਗ ਰਹਿਣ ਵਾਲਾ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡਾ ਜੋ ਕਿ ਸਾਇੰਸ ਦਾ ਹੌਲੀਡੇ ਹੋਮਵਰਕ ਹੈ 9th class ਦਾ, ਉਸ ਨੂੰ ਸੋਲਵ ਕਰਾਂਗੇ। ਤਾਂ ਇਸ ਦੇ ਨਾਲ ਹੀ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਲਓ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਆਪਣੀ ਅੱਜ ਦੀ ਵੀਡੀਓ। ਨੰਬਰ 1 ਤੇ ਹੈ, ਹੇਠ ਲਿਖੇ ਪਾਠ ਤਿਆਰ ਕਰੋ ਅਤੇ ਦਿੱਤੇ ਗਏ ਪ੍ਰਸ਼ਨਾਂ ਦੇ ਉੱਤਰ ਕਾਪੀ ਤੇ ਲਿਖੋ। ਤਾਂ ਜਿਹੜੇ ਤੁਹਾਨੂੰ 1, 5 ਤੇ 8, ਇਹ ਤੁਹਾਨੂੰ ਜੋ ਪਾਠ ਦਿੱਤੇ ਗਏ ਹਨ, ਇਹਨਾਂ ਨੂੰ ਕੀ ਹੈ, ਤੁਸੀਂ ਆਪਣੀ ਨੋਟਬੁੱਕ ਦੇ ਉੱਪਰ ਲਿਖਣਾ ਗਾ। ਇਹ ਸ਼ਾਇਦ ਤੁਹਾਨੂੰ ਕਲਾਸ ਦੇ ਦੌਰਾਨ ਵੀ ਕਰਾਏ ਗਏ ਹਨ, ਤਾਂ ਤੁਸੀਂ ਉੱਥੋਂ ਦੇਖ ਕੇ ਵੀ ਇਹ ਚੈਪਟਰਾਂ ਦੇ ਜੋ ਕਿ ਪ੍ਰਸ਼ਨ ਉੱਤਰ ਹੈ, ਤੁਸੀਂ ਆਪਣੀ ਨੋਟਬੁੱਕ ਤੇ ਲਿਖ ਸਕਦੇ ਹੋਗੇ। ਤਾਂ ਇਸ ਦੇ ਨਾਲ ਹੀ ਚੱਲਦੇ ਨੈਕਸਟ, ਜੋ ਕਿ ਹੈ ਨੰਬਰ 1 ਤੇ, ਵਿਸਰਨ ਜਾਂ ਪ੍ਰਸਰਨ ਕੀ ਹੁੰਦਾ ਹੈ? What is diffusion? ਤਾਂ ਦੇਖ ਲੈਂਦੇ ਹਾਂ ਇਹ ਆਪਾਂ ਕਿ ਇਹ ਕੀ ਚੀਜ਼ ਹੈ। ਹਾਂਜੀ, ਪ੍ਰਸਰਨ ਜਾਂ ਵਿਸਰਨ ਪਦਾਰਥ ਦੀਆਂ ਤਿੰਨ ਅਵਸਥਾਵਾਂ ਵਿੱਚ ਪਦਾਰਥ ਦੇ ਕਣ ਆਪਣੇ ਆਪ ਹੀ ਇੱਕ ਦੂਜੇ ਨਾਲ ਮਿਸ਼ਰਿਤ ਹੋ ਜਾਂਦੇ ਹਨ। ਅਜਿਹੇ ਕਣਾਂ ਦੇ ਖਾਲੀ ਥਾਵਾਂ ਵਿੱਚ ਸਮਾਉਣ ਦੇ ਕਾਰਨ ਹੁੰਦਾ ਹੈ। ਦੋ ਵੱਖਰੇ ਪਦਾਰਥਾਂ ਦੇ ਕਣਾਂ ਦਾ ਆਪਣੇ ਆਪ ਦਾ ਮਿਲਣਾ ਹੀ ਪ੍ਰਸਰਨ ਜਾਂ ਵਿਸਰਨ ਕਹਾਉਂਦਾ ਹੈ। ਤਾਪ ਦੇ ਵਧਣ ਅਤੇ ਦਬਾਅ ਦੇ ਵਧਣ ਨਾਲ ਪ੍ਰਸਰਨ ਦੀ ਦਰ ਤੇਜ਼ ਹੋ ਜਾਂਦੀ ਹੈ। ਤਾਂ ਇਹ ਪ੍ਰਸਰਨ ਜਾਂ ਵਿਸਰਨ ਹੁੰਦਾ ਹੈ। ਤਾਂ ਤੁਸੀਂ ਇਸ ਨੂੰ ਨੋਟ ਡਾਊਨ ਕਰ ਸਕਦੇ ਹੋ ਵੀਡੀਓ ਨੂੰ ਪੌਜ਼ ਕਰਕੇ। ਤਾਂ ਨਾਲ ਹੀ ਮੈਂ ਤੁਹਾਨੂੰ ਇੰਗਲਿਸ਼ ਮੀਡੀਅਮ ਵਿੱਚ ਵੀ ਦੱਸ ਦਿੰਨੀ ਹੈਗੀ ਪ੍ਰਸਰਨ ਜਾਂ ਵਿਸਰਨ, ਯਾਨੀ ਕਿ ਡਿਫਿਊਜ਼ਨ ਦਾ। ਹਾਂਜੀ, ਤਾਂ ਇਹ ਇੰਗਲਿਸ਼ ਮੀਡੀਅਮ ਵਾਲੇ ਬੱਚਿਆਂ ਦੇ ਲਈ ਹੈ, ਉਹ ਲਿਖ ਸਕਦੇ ਅਗਰ ਚਾਹਣ ਤਾਂ। ਨਾਲ ਡਾਇਗਰਾਮ ਵੀ ਬਣੀ ਹੋਈ ਆ, ਤਾਂ ਡਾਇਗਰਾਮ ਵੀ ਦੇਖ ਕੇ ਬਣਾ ਸਕਦੇ ਹਨ ਆਨਸਰ ਦੇ ਨਾਲ। ਠੀਕ ਹੈ ਜੀ, ਅੱਗੇ ਚੱਲਦੇ ਆਂਗੇ। ਨੰਬਰ 2 ਤੇ ਆ ਗਿਆ, ਖੁਸ਼ਕ ਬਰਫ਼ ਕੀ ਹੁੰਦੀ ਹੈ? ਖੁਸ਼ਕ ਬਰਫ਼ ਕੀ ਹੁੰਦੀ ਹੈ? What is dry ice? ਤਾਂ ਇਹ ਵੀ ਦੇਖ ਲੈਂਦੇ ਇਸ ਦਾ ਆਨਸਰ। ਠੋਸ ਕਾਰਬਨ ਡਾਈਆਕਸਾਈਡ ਨੂੰ ਸੁੱਕੀ ਬਰਫ਼ ਵਜੋਂ ਜਾਣਿਆ ਜਾਂਦਾ ਹੈ। ਇਸ ਨੂੰ ਕਮਰੇ ਦੇ ਤਾਪਮਾਨ ਤੇ 50 ਤੋਂ 60 ਡਿਗਰੀ ਦੇ ਵਾਯੂਮੰਡਲ ਦੇ ਦਬਾਅ ਹੇਠ ਆਸਾਨੀ ਨਾਲ ਤਰਲ ਕੀਤਾ ਜਾ ਸਕਦਾ ਹੈ। ਜਦੋਂ ਤਰਲ ਕਾਰਬਨ ਡਾਈਆਕਸਾਈਡ ਨੂੰ ਭਾਫ਼ ਬਣਨ ਦੀ ਇਜਾਜ਼ਤ ਦਿੱਤੀ ਜਾਂਦੀ ਹੈ, ਇਹ ਠੋਸ ਵਿੱਚ ਬਦਲ ਜਾਂਦੀ ਹੈ, ਬਰਫ਼ ਦੀ ਤਰ੍ਹਾਂ ਦਿਖਾਈ ਦਿੰਦਾ ਹੈ ਅਤੇ ਕੱਪੜੇ ਜਾਂ ਕਾਗਜ਼ ਦੇ ਟੁਕੜੇ ਨੂੰ ਗਿੱਲਾ ਨਹੀਂ ਕਰਦਾ। ਇਸ ਲਈ ਇਸ ਨੂੰ ਸੁੱਕੀ ਬਰਫ਼ ਵਜੋਂ ਜਾਣਿਆ ਜਾਂਦਾ ਹੈ। I hope ਕਿ ਤੁਹਾਨੂੰ ਸਮਝ ਆ ਗਿਆ ਹੋਵੇਗਾ ਸੁੱਕੀ ਬਰਫ਼ ਤੇ ਪਾਣੀ ਵਾਲੀ ਬਰਫ਼ ਕਿਹੜੀ ਹੁੰਦੀ ਹੈਗੀ।
ਕਿਉਂਕਿ ਇਹ ਕੱਪੜੇ ਨੂੰ ਗਿੱਲਾ ਨਹੀਂ ਕਰਦੀ ਜਿਹੜੀ ਇਹ ਸੁੱਕੀ ਬਰਫ਼ ਹੁੰਦੀ ਹੈਗੀ। ਜਿਹੜੀ ਆਪਣੀ ਨਾਰਮਲ ਬਰਫ਼ ਹੁੰਦੀ ਹੈ, ਉਹਦੇ ਨਾਲ, ਉਹਦੇ ਵਿੱਚ ਜੋ ਕਿ ਮੋਇਸਚਰਾਈਜ਼ਡ ਹੁੰਦਾ ਗਾ, ਤਾਂ ਉਹਦੇ ਨਾਲ ਉਹ ਜੋ ਕਿ ਕਾਗਜ਼ ਜਾਂ ਕੱਪੜਾ ਗਿੱਲਾ ਹੋ ਜਾਂਦਾ ਹੈ। ਤਾਂ ਨਾਲ ਹੀ ਇੰਗਲਿਸ਼ ਮੀਡੀਅਮ ਵਾਲੇ ਵੀ ਦੇਖ ਲਓ। Solid carbon dioxide is known as dry ice. It can be easily liquefied under a pressure of 50 to 60 atmosphere at room temperature. When liquefied carbon dioxide is allowed to evaporate, it changes to solid. It looks like ice and does not wet a piece of cloth or paper. Therefore, it is known as dry ice. Okay, ਤਾਂ ਇੱਥੋਂ ਤੁਸੀਂ ਵੀਡੀਓ ਪੌਜ਼ ਕਰਕੇ ਆਪਣੇ ਆਨਸਰਸ ਲੈ ਸਕਦੇ ਹੋਗੇ। ਨੈਕਸਟ ਹੈ ਨੰਬਰ 3 ਤੇ, What is transpiration? ਬਾਸ਼ਪੀਕਰਨ ਕੀ ਹੁੰਦਾ ਹੈ? ਨੰਬਰ 3 ਤੇ। ਹਾਂਜੀ, ਟਰਾਂਸਪੀਰੇਸ਼ਨ ਇੱਕ ਪੌਦੇ ਦੁਆਰਾ ਪਾਣੀ ਦੀ ਗਤੀ ਦੀ ਪ੍ਰਕਿਰਿਆ ਹੈ ਤੇ ਇਸ ਦੇ ਹਵਾਈ ਹਿੱਸਿਆਂ ਜਿਵੇਂ ਕਿ ਪੱਤੇ, ਤਣੇ ਅਤੇ ਫੁੱਲਾਂ ਤੋਂ ਬਾਸ਼ਪੀਕਰਨ ਹੁੰਦੀ ਹੈ। ਇਹ ਇੱਕ ਪੈਸਿਵ ਪ੍ਰਕਿਰਿਆ ਹੈ ਜਿਸ ਲਈ ਪਲਾਂਟ ਦੁਆਰਾ ਊਰਜਾ ਖਰਚ ਦੀ ਲੋੜ ਨਹੀਂ ਹੁੰਦੀ। ਟਰਾਂਸਪੀਰੇਸ਼ਨ ਪੌਦਿਆਂ ਨੂੰ ਠੰਡਾ ਕਰਦਾ ਹੈ, ਸੈੱਲਾਂ ਤੇ ਆਸਮੋਟਿਕ ਦਬਾਅ ਨੂੰ ਬਦਲਦਾ ਹੈ ਤੇ ਖਣਿਜ ਪੌਸ਼ਟਿਕ ਤੱਤਾਂ ਦੇ ਵੱਡੇ ਪ੍ਰਵਾਹ ਨੂੰ ਸਮਰੱਥ ਬਣਾਉਂਦਾ ਹੈ। ਜਦੋਂ ਜੜ੍ਹਾਂ ਦੁਆਰਾ ਪਾਣੀ ਦਾ ਗ੍ਰਹਿਣ ਵਾਸ਼ਪੀਕਰਨ ਪੌਦਿਆਂ ਦੁਆਰਾ ਵਾਯੂਮੰਡਲ ਵਿੱਚ ਗੁਆਚਣ ਵਾਲੇ ਪਾਣੀ ਨਾਲੋਂ ਘੱਟ ਹੁੰਦਾ ਹੈ, ਤਾਂ ਪਾਣੀ ਦੇ ਨੁਕਸਾਨ ਨੂੰ ਘਟਾਉਣ ਲਈ ਸਟੋਮਾਟਾ ਨਾਮਕ ਛੋਟੇ ਪੋਰਸ ਨੂੰ ਬੰਦ ਕਰ ਦਿੰਦੇ ਹਨ, ਜੋ ਪੌਸ਼ਟਿਕ ਤੱਤਾਂ ਦੇ ਗ੍ਰਹਿਣ ਨੂੰ ਹੌਲੀ ਕਰ ਦਿੰਦਾ ਹੈ ਅਤੇ ਪਾਚਕ ਪ੍ਰਕਿਰਿਆਵਾਂ, ਪ੍ਰਕਾਸ਼ ਸੰਸਲੇਸ਼ਣ ਅਤੇ ਵਿਕਾਸ ਨੂੰ ਸੀਮਤ ਕਰਦੇ ਹੋਏ ਵਾਯੂਮੰਡਲ ਵਿੱਚ CO2 ਦੀ ਸਮਾਈ ਨੂੰ ਘਟਾਉਂਦਾ ਹੈ। ਤਾਂ ਇਸ ਦੀ ਡਾਇਗਰਾਮ ਆ, ਇਹ ਤੁਸੀਂ ਬਣਾ ਸਕਦੇ ਹੋਗੇ। ਨੈਕਸਟ ਇੰਗਲਿਸ਼ ਮੀਡੀਅਮ ਵਾਲਾ ਵੀ ਮੈਂ ਤੁਹਾਨੂੰ, ਹਾਂਜੀ, ਇਹ ਇੰਗਲਿਸ਼ ਮੀਡੀਅਮ ਵਾਲੇ ਬੱਚਿਆਂ ਦੇ ਲਈ ਆ ਟਰਾਂਸਪੀਰੇਸ਼ਨ। ਇਹਦੀ ਵੀ ਨਾਲ ਡਾਇਗਰਾਮ ਆ, ਤੁਸੀਂ ਬਣਾ ਸਕਦੇ ਹੋਗੇ। ਹਾਂਜੀ, ਹੁਣ ਨੈਕਸਟ ਚੱਲਦੇ ਹਾਂ। ਨੈਕਸਟ ਨੰਬਰ 4 ਤੇ, ਬਾਸ਼ਪੀਕਰਨ ਨੂੰ ਪ੍ਰਭਾਵਿਤ ਕਰਨ ਵਾਲੇ ਕਾਰਕ ਲਿਖੋ। Write factors affecting evaporation. ਤਾਂ ਆਪਾਂ ਬਾਸ਼ਪੀਕਰਨ ਤਾਂ ਪੜ੍ਹ ਲਿਆ ਕੀ ਹੁੰਦਾ ਹੈ, ਜਿਹੜੇ ਇਹਨੂੰ ਫੈਕਟਰ ਪ੍ਰਭਾਵਿਤ ਕਰਦੇ ਹੁਣ ਉਹਨਾਂ ਬਾਰੇ ਦੇਖ ਲੈਂਦੇ ਹਾਂ। ਹਾਂਜੀ, ਸਤ੍ਹਾ ਦਾ ਖੇਤਰਫਲ। ਸਤ੍ਹਾ ਦਾ ਖੇਤਰਫਲ ਵੱਧ ਹੋਵੇਗਾ, ਬਾਸ਼ਪੀਕਰਨ ਦੀ ਦਰ ਵੱਧ ਹੋਵੇਗੀ ਅਤੇ ਇਸ ਦੇ ਉਲਟ ਤਾਪਮਾਨ। ਤਾਪਮਾਨ ਵੀ ਇਸ ਨੂੰ ਪ੍ਰਭਾਵਿਤ ਕਰਦਾ। ਤਾਪਮਾਨ ਜਿੰਨਾ ਉੱਚਾ ਹੋਵੇਗਾ, ਬਾਸ਼ਪੀਕਰਨ ਦੀ ਦਰ ਵੱਧ ਹੋਵੇਗੀ। ਨੰਬਰ 3 ਤੇ ਨਮੀ। ਵਾਯੂਮੰਡਲ ਵਿੱਚ ਨਮੀ ਜਿੰਨੀ ਜ਼ਿਆਦਾ ਹੋਵੇਗੀ, ਭਾਫ ਬਣਨ ਦੀ ਦਰ ਘੱਟ ਹੋਵੇਗੀ। ਅੱਗੇ ਹਵਾ ਦੀ ਗਤੀ। ਹਵਾ ਦੀ ਗਤੀ ਜਿੰਨੀ ਵਧੇਗੀ, ਵਾਸ਼ਪੀਕਰਨ ਦੀ ਦਰ ਵੱਧ ਹੋਵੇਗੀ। ਠੀਕ ਹੈ ਜੀ। ਨੈਕਸਟ ਦੇਖ ਲੈਂਦੇ ਹਾਂ ਇੰਗਲਿਸ਼ ਮੀਡੀਅਮ ਵਿੱਚ। ਹਾਂਜੀ, ਇਹ ਹੈਗੇ ਫੈਕਟਰਸ ਇਵੈਪੋਰੇਸ਼ਨ ਦੇ, ਤਾਂ ਤੁਸੀਂ ਦੇਖ ਸਕਦੇ ਹੋਗੇ। ਠੀਕ ਹੈ ਜੀ। ਇਸ ਦੇ ਨਾਲ ਹੀ ਨੈਕਸਟ ਚੱਲਦੇ ਹਾਂ ਨੰਬਰ 5 ਤੇ, ਤਿੰਨ ਪਦਾਰਥਾਂ ਦੇ ਨਾਮ ਲਿਖੋ ਜੋ ਜੌਹਰ ਉਡਾਨ ਕਿਰਿਆ ਦਿਖਾਉਂਦੇ ਹਨ। ਠੀਕ ਹੈ ਜੀ। ਦੇਖਦੇ ਹਾਂ ਇਸ ਦਾ ਕੁਐਸਚਨ।
ਹਾਂਜੀ, ਇਹ ਸਬਲੀਮੇਸ਼ਨ ਦੀ ਹੈ। ਉੱਤਮਤਾ। ਉੱਤਮਤਾ ਇੱਕ ਪ੍ਰਕਿਰਿਆ ਹੈ ਜਿਸ ਦੁਆਰਾ ਇੱਕ ਠੋਸ ਸਿੱਧੇ ਤੌਰ ਤੇ ਤਰਲ ਅਵਸਥਾ ਤੋਂ ਗੁਜ਼ਰਨ ਤੋਂ ਬਿਨਾਂ ਗੈਸ ਵਿੱਚ ਬਦਲ ਜਾਂਦਾ ਹੈ। ਸ੍ਰਿਸ਼ਟੀ ਦੀ ਪ੍ਰਕਿਰਿਆ ਉਸ ਪਦਾਰਥ ਦੁਆਰਾ ਦਿਖਾਈ ਜਾਂਦੀ ਹੈ ਜਿਸ ਵਿੱਚ ਤਰਲ ਅਵਸਥਾ ਨਹੀਂ ਹੁੰਦੀ। ਉਹ ਪਦਾਰਥ ਜੋ ਸ਼੍ਰੇਸ਼ਠਤਾ ਦੀ ਪ੍ਰਕਿਰਿਆ ਨੂੰ ਦਰਸਾਉਂਦੇ ਹਨ, ਉਹਨਾਂ ਨੂੰ ਸ਼੍ਰੇਸ਼ਠ ਕਿਹਾ ਜਾਂਦਾ ਹੈ। ਉਦਾਹਰਨ ਲਈ, ਇੱਕ ਖਾਸ ਤਾਪਮਾਨ ਤੇ ਸੁੱਕੀ ਬਰਫ਼ ਸਿੱਧੇ ਗੈਸੀ ਕਾਰਬਨ ਡਾਈਆਕਸਾਈਡ ਵਿੱਚ ਬਦਲ ਜਾਂਦੀ ਹੈ। ਤਿੰਨ ਤਿੰਨ ਪਦਾਰਥ ਜੋ ਉੱਚੇਪਨ ਤੋਂ ਗੁਜ਼ਰਦੇ ਹਨ, ਉਹ ਹਨ ਖੁਸ਼ਕ ਬਰਫ਼, ਕਪੂਰ ਅਤੇ ਨੈਫਥਲੀਨ। ਨਾਲ ਹੀ ਦੇਖ ਲਓ ਇਸ ਦਾ ਜੋ ਕਿ ਇੰਗਲਿਸ਼ ਮੀਡੀਅਮ ਵਿੱਚ ਹੈ। ਹਾਂਜੀ, ਇਹ ਇੰਗਲਿਸ਼ ਮੀਡੀਅਮ ਵਾਲੇ ਬੱਚਿਆਂ ਦੇ ਲਈ ਹੈ। ਆਪਣੇ ਆਨਸਰ ਇੱਥੋਂ ਵੀਡੀਓ ਨੂੰ ਪੌਜ਼ ਕਰਕੇ ਲਿਖ ਸਕਦੇ ਹੈਗੇ। ਨੈਕਸਟ ਹੈਗਾ ਨੰਬਰ 6, ਸਪੰਜ ਠੋਸ ਹੈ, ਫਿਰ ਵੀ ਇਸ ਦਾ ਨਿਪੀੜਨ ਸੰਭਵ ਹੈ, ਕਿਉਂ? Sponge is solid, but we can still compress it, why? ਤਾਂ ਇਹਦਾ ਆਨਸਰ ਦੇਖਦੇ ਹਾਂ ਆਪਾਂ। ਸਪੰਜ ਸੰਕੁਚਿਤ ਹੁੰਦਾ ਹੈ ਕਿਉਂਕਿ ਇਸ ਵਿੱਚ ਮਿੰਟ ਦੇ ਛੇਦ ਹੁੰਦੇ ਹਨ, ਜਿਸ ਵਿੱਚ ਹਵਾ ਫਸ ਜਾਂਦੀ ਹੈ। ਦਬਾਉਣ ਨਾਲ ਹਵਾ ਨੂੰ ਬਾਹਰ ਕੱਢਿਆ ਜਾਂਦਾ ਹੈ। ਇਸ ਨੂੰ ਅਜੇ ਵੀ ਇੱਕ ਠੋਸ ਮੰਨਿਆ ਜਾਂਦਾ ਹੈ ਕਿਉਂਕਿ ਇਸ ਦਾ ਇੱਕ ਨਿਸ਼ਚਿਤ ਆਇਤਨ ਹੁੰਦਾ ਹੈ ਤੇ ਆਕਾਰ ਉਦੋਂ ਤੱਕ ਨਹੀਂ ਬਦਲਦਾ ਜਦੋਂ ਤੱਕ ਸੰਕੁਚਿਤ ਨਾ ਕੀਤਾ ਜਾਵੇ। ਤਾਂ ਨਾਲ ਹੀ ਇੰਗਲਿਸ਼ ਮੀਡੀਅਮ ਵਿੱਚ ਆਪਾਂ ਇਹਨੂੰ ਦੇਖ ਲੈਂਦੇ ਹਾਂ। ਇਹ ਹੈਗਾ ਜੋ ਕਿ ਸਪੰਜ ਦੇ ਬਾਰੇ ਹੈਗਾ। ਨੈਕਸਟ ਚੱਲਦੇ ਆ ਅਗਲੇ ਕੁਐਸਚਨ ਤੇ। ਪ੍ਰਸ਼ਨ ਨੰਬਰ 7, ਸੈੱਲ ਕੰਧ ਕਿਸ ਪਦਾਰਥ ਦੀ ਬਣੀ ਹੁੰਦੀ ਹੈ? ਤਾਂ ਦੇਖ ਲੈਂਦੇ ਹਾਂ ਕਿ ਸੈੱਲ ਕੰਧ ਕਿਸ ਦੀ ਬਣੀ ਹੁੰਦੀ ਹੈਗੀ। ਹਾਂਜੀ, ਇੱਕ ਸੈੱਲ ਦੀਵਾਰ ਇੱਕ ਗੈਰ ਜੀਵਿਤ ਹਿੱਸਾ ਹੈ ਜੋ ਸੈੱਲ ਦੀ ਬਾਹਰੀ ਪਰਤ ਦੀ ਰੱਖਿਆ ਕਰਦਾ ਹੈ। ਇਹ ਪਾਰਦਰਸ਼ੀ ਹੈ ਅਤੇ ਰਚਨਾ ਜੀਵਾਣੂ 'ਤੇ ਨਿਰਭਰ ਕਰਦੀ ਹੈ। ਸੈੱਲ ਦੀਵਾਰ ਸੈੱਲ ਦੀ ਸਮੱਗਰੀ ਨੂੰ ਬਾਹਰੀ ਵਾਤਾਵਰਣ ਤੋਂ ਬਚਾਉਂਦੀ ਹੈ। ਇਹ ਸੈੱਲ ਅਤੇ ਇਸ ਦੇ ਅੰਗਾਂ ਨੂੰ ਬਣਤਰ, ਸਹਾਇਤਾ ਅਤੇ ਸੁਰੱਖਿਆ ਵੀ ਪ੍ਰਦਾਨ ਕਰਦੀ ਹੈ। ਬੈਕਟੀਰੀਅਲ ਸੈੱਲ ਦੀਵਾਰ ਪੋਪਟੀਡੋਗਲਾਈਕਨ ਪੀਜੀ, ਪੋਲੀ ਐਸੀਟਿਲਗਲੂਕੋਸਾਮਾਈਨ, ਐਸੀਟਿਲਮੂਰਾਮਿਕ ਐਸਿਡ, ਰੀੜ੍ਹ ਦੀ ਹੱਡੀ ਦੇ ਨਾਲ ਪੋਲੀਸੈਕਰਾਈਡ ਸਟ੍ਰੈਂਡਾਂ ਦਾ ਇੱਕ ਨੈੱਟਵਰਕ ਹੈ, ਸੈੱਲ ਦੀਵਾਰ ਦਾ ਜ਼ਿਆਦਾਤਰ ਹਿੱਸਾ ਬਣਾਉਂਦਾ ਹੈ। ਪਲਾਂਟ ਸੈੱਲ ਦੀ ਦੀਵਾਰ ਧਰਤੀ ਉੱਤੇ ਸਭ ਤੋਂ ਵੱਧ ਪ੍ਰਚਲਿਤ ਮੈਕਰੋਮੋਲੀਕਿਊਲ ਸੈਲੂਲੋਜ਼ ਪੌਦਿਆਂ ਦੀਆਂ ਸੈੱਲਾਂ ਦੀਆਂ ਕੰਧਾਂ ਦਾ ਮੁੱਖ ਹਿੱਸਾ ਹੈ। ਸੈਂਕੜੇ ਗਲੂਕੋਜ਼ ਅਣੂਆਂ ਵਾਲੇ ਲੰਬੇ ਰੈਖਿਕ ਪੋਲੀਮਰ ਸੈਲੂਲੋਜ਼ ਫਾਈਬਰ ਬਣਾਉਂਦੇ ਹਨ। ਪੌਦਿਆਂ ਦੇ ਸੈੱਲਾਂ ਵਿੱਚ ਇੱਕ ਸੈੱਲ ਦੀਵਾਰ ਹੁੰਦੀ ਹੈ, ਉਹਨਾਂ ਦੇ ਪਲਾਜ਼ਮਾ ਝਿੱਲੀ ਨੂੰ ਘੇਰਦੀ ਹੈ ਅਤੇ ਤਣਾਅ ਦੀ ਤਾਕਤ ਨੂੰ ਦੇ ਨਾਲ ਨਾਲ ਆਸਮੋਟਿਕ ਅਤੇ ਮਕੈਨੀਕਲ ਤਣਾਅ ਤੋਂ ਬਚਾਅ ਲਈ ਪੇਸ਼ਕਸ਼ ਕਰਦੀ ਹੈ। ਇਸ ਤੋਂ ਇਲਾਵਾ ਇਹ ਟਰਗੋਰ ਦਬਾਅ ਦੇ ਵਿਕਾਸ ਜਾਂ ਸੈੱਲ ਦੀਵਾਰ ਦੇ ਵਿਰੁੱਧ ਸੈੱਲ ਦੀ ਸਮੱਗਰੀ ਦੇ ਦਬਾਅ ਨੂੰ ਸਮਰੱਥ ਬਣਾਉਂਦੀ ਹੈ। ਨੈਕਸਟ ਹੈ ਫੰਗੀ ਸੈੱਲ ਦੀਵਾਰ ਚਿਟਿਨ ਐਨ ਐਸੀਟਿਲਗਲੂਕੋਸਾਮਾਈਨ ਦਾ ਇੱਕ ਪੋਲੀਮਰ ਹੈ। ਗਲੂਕਨ, ਪੋਲੀਸੈਕਰਾਈਡਸ, ਮਿਊਕੋਪੋਲੀਸੈਕਰਾਈਡਸ, ਮੋਮ ਅਤੇ ਰੰਗ ਫੰਗਲ ਸੈੱਲ ਦੀਵਾਰ ਬਣਾਉਂਦੇ ਹਨ। ਨੈਕਸਟ ਹੈ ਜੀ, ਫੰਗਲ ਸੈੱਲ ਦੀਵਾਰ ਵਿੱਚ ਗਲੂਕਨ ਨਾਮਕ ਰਸਾਇਣ ਹੁੰਦੇ ਹਨ ਜੋ ਐਂਡੋਟੌਕਸਿਨ ਵਰਗੇ ਹੁੰਦੇ ਹਨ ਅਤੇ ਇਮਿਊਨ ਸਿਸਟਮ ਨੂੰ ਸਰਗਰਮ ਕਰ ਸਕਦੇ ਹਨ। ਤਾਂ ਇਹ ਸੀਗੀ ਸੈੱਲ ਦੀਵਾਰ ਵਾਲੇ। ਤਾਂ ਨੈਕਸਟ ਇਹਨੂੰ ਦੇਖ ਲੈਂਦੇ ਆਪਾਂ ਜੋ ਕਿ ਇੰਗਲਿਸ਼ ਮੀਡੀਅਮ ਵਾਲੇ ਬੱਚਿਆਂ ਦੇ ਲਈ। ਹਾਂਜੀ, ਤਾਂ ਇਹ ਕੰਪੋਨੈਂਟ ਆਫ ਸੈੱਲ ਵਾਲ ਆ ਗਏ। ਤਾਂ ਤੁਸੀਂ ਇੱਥੋਂ, ਮੈਂ ਇਹਨੂੰ ਹੌਲੀ ਹੌਲੀ ਸਕਰੋਲ ਕਰ ਦਿੰਦੀ ਹਾਂ ਆਪਣੀ, ਜੋ ਕਿ ਤੁਸੀਂ ਆਨਸਰ ਲਿਖਣੇ ਆ, ਤਾਂ ਵੀਡੀਓ ਨੂੰ ਪੌਜ਼ ਕਰਕੇ ਲਿਖ ਸਕਦੇ ਹੋ। ਇੰਗਲਿਸ਼ ਮੀਡੀਅਮ ਵਾਲੇ ਬੱਚਿਆਂ ਦੇ ਲਈ ਵੀ ਆ ਤੇ ਪੰਜਾਬੀ ਮੀਡੀਅਮ ਵਾਲੇ ਬੱਚਿਆਂ ਦੇ ਲਈ ਵੀ ਆ। ਠੀਕ ਹੈ ਜੀ। ਇਹਦੇ ਨਾਲ ਹੀ ਨੈਕਸਟ ਚੱਲਦੇ ਹਾਂ ਅਗਲੇ ਕੁਐਸਚਨ ਤੇ। ਕੁਐਸਚਨ ਨੰਬਰ 8, ਅਮੀਬਾ ਪੋਸ਼ਣ ਕਿਸ ਪ੍ਰਕਿਰਿਆ ਦੁਆਰਾ ਗ੍ਰਹਿਣ ਕਰਦਾ ਹੈ? ਅਮੀਬਾ ਕਿਹੜੀ ਪ੍ਰਕਿਰਿਆ ਨਾਲ ਜੋ ਕਿ ਖਾਣਾ ਜੋ ਕਿ ਗ੍ਰਹਿਣ ਕਰਦਾ ਹੈ, ਇਸ ਦੇ ਬਾਰੇ ਆਪਾਂ ਜਾਣਦੇ ਹਾਂ। ਪੋਸ਼ਣ ਦੀ ਹੋਲੋਜ਼ੋਇਕ ਵਿਧੀ ਅਮੀਬਾ ਦੁਆਰਾ ਪ੍ਰਦਰਸ਼ਿਤ ਕੀਤੀ ਜਾਂਦੀ ਹੈ। ਗ੍ਰਹਿਣ, ਪਾਚਨ, ਸਮਾਈ ਸਮਾਈ ਅਤੇ ਇਜੈਸ਼ਨ ਪੋਸ਼ਣ ਦੇ ਪੰਜ ਪੜਾਅ ਹਨ। ਅਮੀਬਾ ਇੱਕ ਸੈੱਲ ਵਾਲਾ ਜੀਵ ਹੈ। ਇਹ ਹੋਲੋਜ਼ੋਇਕ ਫੀਡਿੰਗ ਪ੍ਰਦਰਸ਼ਿਤ ਕਰਦਾ ਹੈ, ਜਿਸ ਵਿੱਚ ਇਹ ਪੂਰਾ ਭੋਜਨ ਖਾ ਲੈਂਦਾ ਹੈ ਅਤੇ ਕਈ ਤਰ੍ਹਾਂ ਦੇ ਪਾਚਨ ਐਂਜ਼ਾਈਮ ਦੀ ਵਰਤੋਂ ਕਰਕੇ ਇਸ ਨੂੰ ਹਜ਼ਮ ਕਰਦਾ ਹੈ। ਐਂਡੋਸਾਈਟੋਸਿਸ ਜਾਂ ਫੈਗੋਸਾਈਟੋਸਿਸ ਭੋਜਨ ਦੇ ਅਣੂ ਨੂੰ ਘੇਰਨ ਦੀ ਪ੍ਰਕਿਰਿਆ ਹੈ। ਐਂਡੋਸਾਈਟੋਸਿਸ ਇੱਕ ਪ੍ਰਕਿਰਿਆ ਹੈ ਜਿਸ ਦੁਆਰਾ ਇੱਕ ਜੀਵਤ ਸੈੱਲ ਆਪਣੀ ਝਿੱਲੀ ਵਿੱਚ ਹਮਲਾ ਕਰਕੇ ਅਤੇ ਇੱਕ ਵੈਕਿਊਲ ਬਣਾ ਕੇ ਪਦਾਰਥਾਂ ਨੂੰ ਲੈਂਦਾ ਹੈ। ਐਂਡੋਸਾਈਟੋਸਿਸ ਦੀ ਇੱਕ ਪ੍ਰਕਿਰਿਆ ਜਿਸ ਰਾਹੀਂ ਵਿਦੇਸ਼ੀ ਪਦਾਰਥਾਂ ਨੂੰ ਸੈੱਲ ਵਿੱਚ ਲਿਜਾਇਆ ਜਾਂਦਾ ਹੈ। ਇਹ ਸੀਗਾ ਆਪਣਾ ਜੋ ਕਿ ਅਮੀਬਾ ਦਾ। ਨੈਕਸਟ ਚੱਲਦੇ ਇੰਗਲਿਸ਼ ਮੀਡੀਅਮ ਵਾਲੇ ਬੱਚਿਆਂ ਦੇ ਲਈ। ਹਾਂਜੀ, ਇਹ ਇੰਗਲਿਸ਼ ਮੀਡੀਅਮ ਵਾਲੇ ਸਟੂਡੈਂਟਸ ਦੇ ਲਈ ਆ। ਵੀਡੀਓ ਨੂੰ ਪੌਜ਼ ਕਰਕੇ ਤੁਸੀਂ ਆਪਣੇ ਆਨਸਰਸ ਲਿਖ ਸਕਦੇ ਹੋਗੇ, ਜੋ ਵੀ ਤੁਹਾਡੀ ਵਰਕਸ਼ੀਟ ਹੈ। ਹਾਂਜੀ, ਨੈਕਸਟ ਕੁਐਸਚਨ ਹੈਗਾ, ਜੀਨ ਕਿੱਥੇ ਮੌਜੂਦ ਹੁੰਦੇ ਹਨ? ਤਾਂ ਇਹ ਦੇਖ ਲੈਂਦੇ ਇਸ ਦਾ ਆਨਸਰ। ਹਾਂਜੀ, ਜੀਨਸ ਨੂੰ ਵੰਸ਼ ਕਣ ਵੀ ਕਿਹਾ ਜਾਂਦਾ ਹੈ। ਜੀਨ ਵਿਰਾਸਤੀ ਇੱਕ ਇਕਾਈ ਹੈ। ਇਹ DNA ਯਾਨੀ ਕਿ ਡੀਓਕਸੀਰੀਬੋਨਿਊਕਲਿਕ ਐਸਿਡ ਦਾ ਇੱਕ ਖੰਡ ਹੈ। ਜੀਨ ਕ੍ਰੋਮੋਸੋਮਸ ਤੋਂ ਲਏ ਜਾਂਦੇ ਹਨ ਤੇ ਕ੍ਰੋਮੋਸੋਮਸ ਬਾਰੇ ਵੀ ਆਪਾਂ ਦੇਖ ਲੈਂਦੇ ਹੈਗੇ।
ਕ੍ਰੋਮੋਸੋਮ ਧਾਗੇ ਵਰਗੀਆਂ ਬਣਤਰਾਂ ਦਾ ਸੰਗ੍ਰਹਿ ਹੁੰਦੇ ਹਨ, ਜੋ ਕਈ ਤਰ੍ਹਾਂ ਦੀਆਂ ਲੰਬਾਈਆਂ ਤੇ ਰੂਪਾਂ ਵਿੱਚ ਆਉਂਦੇ ਹਨ। DNA ਤੇ ਪ੍ਰੋਟੀਨ, ਮੁੱਖ ਤੌਰ ਤੇ ਹਿਸਟੋਨ, ਕ੍ਰੋਮੋਸੋਮਸ ਬਣਾਉਂਦੇ ਹਨ। ਯੂਕੈਰੀਓਟਿਕ ਸੈੱਲਾਂ ਵਿੱਚ ਇਹ ਨਿਊਕਲੀਅਸ ਵਿੱਚ ਪਾਏ ਜਾਂਦੇ ਹਨ। ਤਾਂ ਇਹ ਹੁੰਦੇ ਆ ਜੋ ਕਿ ਆਪਣੇ ਜੀਨਸ ਹੁੰਦੇ ਹਨ, ਜੋ ਕਿ ਆਪਾਂ ਨੂੰ ਆਪਣੇ ਜੋ ਕਿ ਵਿਰਾਸਤ ਚੋਂ ਹੀ ਮਿਲਦੇ ਹੈਗੇ। ਤਾਂ ਇਹ ਇੰਗਲਿਸ਼ ਮੀਡੀਅਮ ਵਾਲੇ ਬੱਚਿਆਂ ਦੇ ਲਈ ਆ ਕ੍ਰੋਮੋਸੋਮਸ ਤੇ ਜੀਨਸ। ਠੀਕ ਹੈ ਜੀ, ਨੈਕਸਟ ਚੱਲਦੇ ਹਾਂ। ਦੂਰੀ ਅਤੇ ਵਿਸਥਾਪਨ ਵਿੱਚ ਅੰਤਰ ਲਿਖੋ। ਨੈਕਸਟ ਹੈਗਾ ਜੇ ਦੂਰੀ ਸਮਾਂ ਗ੍ਰਾਫ ਦੇ ਕੀ ਉਪਯੋਗ ਹਨ, ਇਹ ਵੀ ਪੜਾਂਗੇ ਆਪਾਂ। ਨਾਲ ਹੀ ਗ੍ਰਾਫਾਂ ਰਾਹੀਂ ਗਤੀ ਦੇ ਸਮੀਕਰਨ ਪ੍ਰਦਰਸ਼ਿਤ ਕਰੋ। ਤਾਂ ਇਹ ਆਪਾਂ ਤਿੰਨੇ ਕੁਐਸਚਨ ਕਰ ਲੈਣੇ ਹੈਗੇ ਡਿਸਕਸ। ਹਾਂਜੀ, ਇਹ ਦੂਰੀ ਅਤੇ ਵਿਸਥਾਪਨ ਵਿੱਚ ਅੰਤਰ ਹੈ। ਇਹ ਥੋੜ੍ਹਾ ਜਿਹਾ ਲੌਂਗ ਆ, ਮੈਂ ਇਸ ਨੂੰ ਰੀਡ ਨਹੀਂ ਕਰਾਂਗੀ। ਇਸ ਨੂੰ ਤੁਸੀਂ ਅਗਰ ਚਾਹੋ ਤਾਂ ਵੀਡੀਓ ਨੂੰ ਮੈਂ ਸਕਰੋਲ ਕਰ ਦਿੰਦੀ ਹਾਂ ਤੁਹਾਡਾ ਜੋ ਕੀ ਆ ਇਹਦੇ ਬਾਰੇ, ਤਾਂ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਇਸ ਨੂੰ ਲਿਖ ਸਕਦੇ ਹੋਗੇ। ਮੈਂ ਹੌਲੀ ਹੌਲੀ ਇਸ ਨੂੰ ਸਕਰੋਲ ਕਰਾਂਗੀ। ਤਾਂ ਇਹ ਤੁਹਾਡਾ ਜੋ ਕਿ ਆਨਸਰ ਹੈਗਾ, ਡਿਫਰੈਂਸ ਬਿਟਵੀਨ ਦੂਰੀ ਤੇ ਵਿਸਥਾਪਨ। ਠੀਕ ਹੈ ਜੀ, ਨੈਕਸਟ ਇਹਦਾ ਇੰਗਲਿਸ਼ ਮੀਡੀਅਮ ਵਾਲੇ ਬੱਚਿਆਂ ਲਈ ਵੀ ਦੇਖ ਲੈਂਦੇ ਹਾਂ। ਹਾਂਜੀ, ਇੰਗਲਿਸ਼ ਮੀਡੀਅਮ ਵਾਲੇ ਸਟੂਡੈਂਟਸ ਦੇ ਲਈ ਆ। ਵੀਡੀਓ ਨੂੰ ਪੌਜ਼ ਕਰਕੇ ਅਗਰ ਤੁਸੀਂ ਲਿਖਣਾ ਚਾਹੁੰਦੇ ਹੋ ਤਾਂ ਲਿਖ ਸਕਦੇ ਹੋਗੇ। ਮੈਂ ਇਸ ਨੂੰ ਹੌਲੀ ਹੌਲੀ ਸਕਰੋਲ ਕਰ ਰਹੀ ਹਾਂਗੀ ਤਾਂ ਕਿ ਤੁਹਾਨੂੰ ਈਜ਼ੀ ਹੋ ਜਾਵੇ। ਓਕੇ, ਇਸ ਦੇ ਨਾਲ ਹੀ ਅਗਰ ਤੁਹਾਨੂੰ ਵੀਡੀਓਜ਼ ਪਸੰਦ ਆ ਰਹੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਇਸ ਦੇ ਨਾਲ ਹੀ ਅਗਲੇ ਕੁਐਸਚਨ ਦੇ ਵੱਲ ਚੱਲਦੇ ਹਾਂ। ਹਾਂਜੀ, ਇਹ ਦੂਰੀ ਗ੍ਰਾਫ ਜੋ ਕਿ ਕਿਵੇਂ ਆਪਾਂ ਨੂੰ ਹੈਲਪ ਕਰ ਸਕਦਾ ਗਾ। ਇਹ ਕਿਸੇ ਵੀ ਸਮੇਂ ਸਰੀਰ ਦੀ ਸਥਿਤੀ ਦੱਸਦਾ ਹੈ। ਸਮੇਂ ਦੇ ਇੱਕ ਖਾਸ ਅੰਤਰਾਲ ਦੌਰਾਨ ਸਰੀਰ ਦੁਆਰਾ ਕਵਰ ਕੀਤੀ ਦੂਰੀ ਨੂੰ ਗ੍ਰਾਫ ਤੋਂ ਦੇਖਿਆ ਜਾ ਸਕਦਾ ਹੈ। ਕਿਸੇ ਵੀ ਸਰੀਰ ਦਾ ਵੇਗ ਨਿਰਧਾਰਿਤ ਕੀਤਾ ਜਾ ਸਕਦਾ ਹੈ। ਤਾਂ ਇਹ ਦਾ ਜੋ ਕਿ ਹੈਲਪ ਕਰਦਾ ਗਾ ਜੋ ਗ੍ਰਾਫ ਹੈ ਦੂਰੀ ਅਤੇ ਸਮੇਂ ਦਾ। ਇਹ ਕੀ ਹੈ ਜੋ ਇੰਗਲਿਸ਼ ਮੀਡੀਅਮ ਦੇ ਲਈ ਸਟੂਡੈਂਟਸ ਹੈਗੇ, ਉਹਨਾਂ ਦੇ ਲਈ ਹੈਗਾ। ਇਸ ਦੇ ਨਾਲ ਹੀ ਨੈਕਸਟ ਵਾਲਾ ਕੁਐਸਚਨ ਵੀ ਡਿਸਕਸ ਕਰ ਲੈਂਦੇ ਹਾਂ। ਹਾਂਜੀ, ਇਹ ਵਾਲਾ ਆਪਣਾ ਜੋ ਕਿ ਲਾਸਟ ਨੈਕਸਟ ਕੁਐਸਚਨ ਸੀਗਾ। ਇਸ ਨੂੰ ਮੈਂ ਵੀਡੀਓ ਨੂੰ ਸਕਰੋਲ ਕਰ ਦਿੰਦੀ ਹਾਂ ਜੋ ਕਿ ਤੁਹਾਡੇ ਲਈ, ਤਾਂ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਇੱਥੋਂ ਆਪਣੇ ਆਨਸਰਸ ਨੋਟ ਡਾਊਨ ਕਰ ਸਕਦੇ ਹੋਗੇ। ਨਾਲ ਹੀ ਜੋ ਤੱਕ ਤੁਹਾਡਾ ਇੰਗਲਿਸ਼ ਮੀਡੀਅਮ ਦੇ ਸਟੂਡੈਂਟਸ ਹੈਗੇ, ਉਹਨਾਂ ਦੇ ਲਈ ਵੀ ਆਪਾਂ ਤੁਹਾਡੇ ਆਨਸਰ ਸ਼ੋ ਕਰਾਂਗੇ।
ਇਹ ਤੁਹਾਡੀ ਡਾਇਗਰਾਮ ਆ। ਇੰਗਲਿਸ਼ ਮੀਡੀਅਮ ਵਿੱਚ ਵੀ ਦੇਖ ਲੈਂਦੇ ਆ ਕਿ ਆਨਸਰ। ਹਾਂਜੀ, ਤਾਂ ਇਹ ਇੰਗਲਿਸ਼ ਮੀਡੀਅਮ ਦੇ ਸਟੂਡੈਂਟਸ ਦੇ ਲਈ ਆ, ਠੀਕ ਹੈ। ਨੈਕਸਟ ਚੱਲਦੇ ਆਂਗੇ ਅਗਲੇ ਪੇਜ ਤੇ। ਅਗਰ ਤੁਹਾਨੂੰ ਵੀਡੀਓ ਅੱਛਾ ਲੱਗ ਰਿਹਾ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਕਮੈਂਟ ਵੀ ਜ਼ਰੂਰ ਕਰੋ। ਇਹ ਤੁਹਾਡੀ ਡਾਇਗਰਾਮ ਆ ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਇਸ ਦੇ ਨਾਲ ਹੀ ਚੱਲਦੇ ਆ ਨੈਕਸਟ ਕੁਐਸਚਨ ਤੇ। ਅੱਗੇ ਨੰਬਰ 2 ਤੇ ਆ, ਸਕ੍ਰੈਪ ਬੁੱਕ ਬਣਾਓ। ਹੇਠ ਲਿਖੇ ਚਿੱਤਰ ਆਪਣੀ ਸਕ੍ਰੈਪ ਬੁੱਕ ਵਿੱਚ ਬਣਾਓ। ਤਾਂ ਨੰਬਰ 1 ਤੇ ਆ ਫਰੈਕਸ਼ਨਲ ਡਿਸਟਿਲੇਸ਼ਨ, ਪ੍ਰਭਾਜੀ ਕਸੀਦਨ। ਹਾਂਜੀ, ਤਾਂ ਇਹ ਤੁਹਾਡਾ ਜੋ ਕਿ ਡਾਇਗਰਾਮ ਆ ਗਈ, ਤੁਸੀਂ ਇਸ ਨੂੰ ਇੱਥੋਂ ਦੇਖ ਕੇ ਬਣਾ ਸਕਦੇ ਹੋਗੇ ਤੇ ਨਾਲ ਨਾਲ ਮੈਂ ਤੁਹਾਨੂੰ ਇਸ ਦੀ ਜੋ ਕਿ ਡਿਟੇਲ ਵੀ ਉਹ ਵੀ ਦੱਸ ਦਿੰਦੀ ਹੈਗੀ। ਅਗਰ ਤੁਸੀਂ ਡਾਇਗਰਾਮ ਦੇ ਨਾਲ ਰਾਈਟ ਡਾਊਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹ ਰਾਈਟ ਡਾਊਨ ਕਰ ਸਕਦੇ ਹੋਗੇ। ਇਹ ਪੰਜਾਬੀ ਮੀਡੀਅਮ ਵਾਲੇ ਬੱਚਿਆਂ ਦੇ ਲਈ ਹੈ ਤੇ ਨਾਲ ਹੀ ਇਹ ਜੋ ਕਿ ਇੰਗਲਿਸ਼ ਮੀਡੀਅਮ ਦੇ ਸਟੂਡੈਂਟਸ ਦੇ ਲਈ ਹੈਗਾ। ਤਾਂ ਤੁਸੀਂ ਇੱਥੋਂ ਕੀ ਆਪਣੀ ਹੈਲਪ ਲੈ ਸਕਦੇ ਹੋਗੇ ਅਗਰ ਤੁਸੀਂ ਸਕ੍ਰੈਪ ਬੁੱਕ ਤਿਆਰ ਕਰਨਾ ਚਾਹੁੰਦੇ ਹੋ ਤਾਂ। ਨੈਕਸਟ ਚੱਲਦੇ ਆਂਗੇ ਅਗਲੀ ਡਾਇਗਰਾਮ ਦੇ ਵੱਲ। ਅਗਲਾ ਹੈ ਹਵਾ ਦੇ ਘਟਕਾਂ ਦਾ ਨਿਖੇੜਨ। ਨੈਕਸਟ ਹੈ ਪਦਾਰਥਾਂ ਦੀਆਂ ਤਿੰਨ ਅਵਸਥਾਵਾਂ ਦੇ ਕਣਾਂ ਦਾ ਚਿੱਤਰਣ। ਤਾਂ ਇਹ ਆਪਾਂ ਦੇਖ ਲੈਂਦੇ ਹੈਗੇ। ਹਾਂਜੀ, ਤਾਂ ਇਹ ਉਸਦੀ ਜੋ ਕਿ ਥਿਓਰੇਟੀਕਲ ਡਿਟੇਲ ਆ ਇੰਗਲਿਸ਼ ਮੀਡੀਅਮ ਦੇ ਸਟੂਡੈਂਟਸ ਦੇ ਲਈ, ਨਾਲ ਹੀ ਇਸ ਦੀ ਜੋ ਡਾਇਗਰਾਮ ਆਗੀ ਉਹ ਤੁਸੀਂ ਬਣਾ ਸਕਦੇ ਹੋਗੇ। ਇਹ ਡਾਇਗਰਾਮ ਆ ਇਸਦੀ ਤੇ ਇਹ ਜੋ ਕਿ ਪੰਜਾਬੀ ਮੀਡੀਅਮ ਦੇ ਸਟੂਡੈਂਟਸ ਦੇ ਲਈ ਹੈ, ਠੀਕ ਹੈ ਜੀ। ਇਹਦੀ ਡਾਇਗਰਾਮ ਆ, ਤੁਸੀਂ ਇੱਥੋਂ ਵੀ ਦੇਖ ਕੇ ਆਪਣੀ ਜੋ ਕਿ ਸਕ੍ਰੈਪ ਬੁੱਕ ਦੀ ਡਾਇਗਰਾਮ ਬਣਾ ਸਕਦੇ ਹੋਗੇ। ਇਸ ਦੇ ਨਾਲ ਹੀ ਅਗਲਾ ਵੀ ਡਿਸਕਸ ਕਰ ਲੈਂਦੇ ਆ। ਇਹ ਉਹਦੀ ਡਾਇਗਰਾਮ ਆ ਜੋ ਅਗਲਾ ਕੁਐਸਚਨ ਆਪਣਾ। ਨੈਕਸਟ ਆ ਪਲਾਂਟ ਸੈੱਲ ਜਾਂ ਐਨੀਮਲ ਸੈੱਲ, ਇਹ ਦੋਨੇ ਆਪਾਂ ਡਿਸਕਸ ਕਰ ਲੈਂਦੇ ਆ। ਹਾਂਜੀ, ਇਹ ਪਲਾਂਟ ਸੈੱਲ ਦੀ ਜੋ ਕਿ ਡਿਟੇਲ ਆ ਗਈ, ਇਹ ਇਹਦੀ ਡਾਇਗਰਾਮ ਆ ਗਈ। ਨੈਕਸਟ ਇਹ ਪੰਜਾਬੀ ਮੀਡੀਅਮ ਦੇ ਸਟੂਡੈਂਟਸ ਦੇ ਲਈ ਹੈ ਤੇ ਇਹ ਉਹਦੀ ਡਾਇਗਰਾਮ। ਨੈਕਸਟ ਐਨੀਮਲ ਸੈੱਲ ਆ ਗਿਆ। ਇਹ ਡਾਇਗਰਾਮ ਐਨੀਮਲ ਸੈੱਲ ਦੀ। ਨੈਕਸਟ ਹੀ ਆ ਪੰਜਾਬੀ ਮੀਡੀਅਮ ਦੇ ਬੱਚਿਆਂ ਦੇ ਲਈ।
ਠੀਕ ਹੈ ਜੀ। ਨੈਕਸਟ ਅਗਲਾ ਦੇਖ ਲੈਂਦੇ ਹੈਗੇ। ਲਾਸਟ ਕੁਐਸਚਨ ਅੱਜ ਦਾ ਆਪਣਾ, ਗਤੀ ਦਾ ਗ੍ਰਾਫ ਰਾਹੀਂ ਪ੍ਰਦਰਸ਼ਨ, ਗ੍ਰਾਫਿਕਲ ਰਿਪਰੈਜ਼ੈਂਟੇਸ਼ਨ ਆਫ ਮੋਸ਼ਨ। ਇੱਕ ਸਮਾਨ ਚਾਲ, ਅਸਮਾਨ ਚਾਲ, ਇੱਕ ਸਮਾਨ ਪ੍ਰਵੇਗਿਤ ਗਤੀ, ਅਸਮਾਨ ਪ੍ਰਵੇਗਿਤ ਗਤੀ। ਤਾਂ ਦੇਖ ਲੈਂਦੇ ਹਾਂ ਇਹ। ਹਾਂਜੀ, ਇਹ ਗ੍ਰਾਫਿਕਲ ਰਿਪਰੈਜ਼ੈਂਟੇਸ਼ਨ ਆਫ ਮੋਸ਼ਨ ਦੀ ਜੋ ਕਿ ਥਿਓਰੈਟੀਕਲ ਡਿਟੇਲ ਹੈਗੀ। ਨੈਕਸਟ ਇਹਦੀ ਡਾਇਗਰਾਮ ਆਏਗੀ, ਤੁਸੀਂ ਇੱਥੋਂ ਡਾਇਗਰਾਮ ਤਿਆਰ ਕਰ ਸਕਦੇ ਹੋਗੇ। ਇੰਗਲਿਸ਼ ਮੀਡੀਅਮ ਦੇ ਸਟੂਡੈਂਟਸ ਦੇ ਲਈ ਹੈ। ਨੈਕਸਟ ਪੰਜਾਬੀ ਮੀਡੀਅਮ ਦੇ ਸਟੂਡੈਂਟਸ ਦੇ ਲਈ, ਜੋ ਕਿ ਆਪਣਾ ਅੱਜ ਦਾ ਲਾਸਟ ਕੁਐਸਚਨ ਹੈ ਇਹ ਆਪਣੀ ਵਰਕਸ਼ੀਟ ਦਾ, ਕਲਾਸ 9th ਦਾ। ਅੱਗੇ ਸਰਕੂਲੇਸ਼ਨ ਮੋਸ਼ਨ ਵਾਲਾ ਆ ਗਿਆ, ਇਹਦੀ ਡਿਟੇਲ ਆ ਇੰਗਲਿਸ਼ ਤੇ ਪੰਜਾਬੀ ਮੀਡੀਅਮ ਦੋਨਾਂ ਵਿੱਚ। ਤਾਂ ਅੱਜ ਦੀ ਆਪਣੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਵਿੱਚ। ਤਦ ਤੱਕ ਦੇ ਲਈ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਦੇ ਰਹੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਇਸ ਦੇ ਨਾਲ ਹੀ stay blessed, keep smiling and keep growing. Thank you.